ਮੈਂ ਹਰ ਇੰਟਰਵਿਊ 'ਚ ਬੋਲਿਆ ਕਿ ਪੁਖਰਾਜ ਨੇ ਉਹ ਚੀਜ਼ ਇੰਨੀ ਸੋਹਣੀ ਬੈਲੈਂਸ ਕੀਤੀ ਹੈ। ਅਸੀਂ ਕੁਝ ਹੋਰ ਫੇਸ ਕਰ ਰਹੇ ਸੀ, ਲੇਕਿਨ ਇਹ ਦੋਨੋਂ ਪਾਸੇ ਫੇਸ ਕਰ ਰਿਹਾ ਸੀਗਾ।
ਸੋ ਅੱਜ ਮੈਂ ਮਿਸ ਬਹੁਤ ਕਰ ਰਿਹਾ ਡੈਡੀ ਨੂੰ।
ਕੰਟਰੀਬਿਊਸ਼ਨ ਥੋੜਾ ਜਿਹਾ ਪੁਖਰਾਜ ਦਾ ਵੀ ਹੈ। ਜੇ ਉਹ ਨਾ ਕਹਿੰਦਾ ਮੈਨੂੰ ਅਹ, ਕਿ ਯਾਰ ਜਿਗਰੀ ਕਰ ਲਾ ਮੇਰੇ ਨਾਲ, ਤਾਂ ਮੈਂ ਸ਼ਾਇਦ ਇਸ ਇੰਡਸਟਰੀ ਦਾ ਪਾਰਟ ਨਾ ਹੁੰਦੀ।
ਕਿ ਅਸੀਂ ਨਾ ਆਪਣੀ ਆਮ ਜ਼ਿੰਦਗੀ 'ਚ ਇੰਨਾ ਉਲਝ ਗਏ ਆ, ਅਸੀਂ ਉੱਧਰ ਹੀ ਜਾਈ ਜਾ ਰਹੇ ਹਾਂ, ਇੱਕ ਦੂਜੇ ਦੀਆਂ ਲੱਤਾਂ ਵੱਢਣ ਨੂੰ ਬੈਠੇ ਹਾਂ।
ਹੱਕ ਨਾਲ ਕਰ ਰਹੀ ਹਾਂ because ਮੇਰੇ ਬਹੁਤ ਹੀ ਪਿਆਰੇ ਦੋਸਤ ਦੀ ਇਹ ਫਿਲਮ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਠੀਕ ਠਾਕ?
ਹਾਂਜੀ ਹਾਂਜੀ ਭਾਈ, ਓਕੇ।
ਵਧੀਆ ਵਧੀਆ, ਓਕੇ ਹੀ ਚਾਹੀਦਾ ਹੈ। ਅੱਜ ਫਿਲਮ ਦਾ ਭਰਾ ਸਾਡਾ ਛੋਟਾ ਬੱਚਾ ਵੀ ਹੈ, Chalo Bulaava Aaya Hai. ਬੜੀ ਪਿਆਰੀ ਫਿਲਮ ਬਣਾਈ ਹੈ। ਹੀਰ ਸਾਹਿਬ ਪ੍ਰੋਡਿਊਸਰ ਨੇ ਤੇ ਸਤਿੰਦਰ ਦੇਵ ਇਹਦੇ ਡਾਇਰੈਕਟਰ ਨੇ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਮੁਬਾਰਕਾਂ ਔਰ ਵਾਹਿਗੁਰੂ ਕਰੇ ਔਰ ਮਾਤਾ ਰਾਣੀ ਕਰੇ ਕਿ ਇਹ ਫਿਲਮ ਸੁਪਰ ਡੁਪਰ ਹਿੱਟ ਹੋਵੇ। ਸੋ ਬਾਕੀ ਦੇਖ ਕੇ ਦੱਸਦੇ ਆ, ਤੁਹਾਡੇ ਨਾਲ ਬਾਅਦ ਚ ਵੀ ਗੱਲ ਗ- ਗੱਲਬਾਤ ਕਰਾਂਗੇ ਔਰ ਮੇਰੇ ਵੱਲੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ, ਮਿਹਰਬਾਨੀ। ਬੋਲੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ thank you ਤੁਹਾਡੇ ਸਾਰਿਆਂ ਦਾ, ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅਹ ਪਹਿਲੇ ਨੰਬਰ ਤੇ ਕਰਮਜੀਤ ਭਾਜੀ ਹੋਣਾ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਜੀ ਮੈਂ, ਸਾਨੂੰ ਸਪੋਰਟ ਕਰਨ ਲਈ ਭਾਜੀ ਹੋਣੀ ਅੱਜ ਇੱਥੇ ਆਏ ਨੇ। ਤੇ ਬਸ ਹੁਣ ਐਕਸਾਈਟਿਡ ਹਾਂ ਜੀ, ਨਰਵਸ ਵੀ ਹਾਂ ਥੋੜ੍ਹੇ ਥੋੜ੍ਹੇ। ਫਿਲਮ ਸ਼ੁਰੂ ਹੋਣ ਵਾਲੀ ਹੈ ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀ ਬਹੁਤ ਪਸੰਦ ਆਊਗੀ ਤੇ ਉਸ ਤੋਂ ਬਾਅਦ ਆਪਾਂ ਅਹ ਗੱਲਬਾਤ ਫਿਰ ਸ਼ੁਰੂ ਕਰਦੇ ਹਾਂ, ਕੰਟੀਨਿਊ ਕਰਦੇ ਹਾਂ। Thank you ਜੀ, thank you so much.
Thank you.
Director ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, thank you, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ, ਬਹੁਤ thank you ਜੀ।
ਸਾਇਲੈਂਸ, ਸਭ ਤੋਂ ਪਹਿਲਾਂ ਸਾਇਲੈਂਸ। ਫੀਲਿੰਗ ਸਮਝਾਂਗੇ ਅੱਜ ਕੀ ਕਿੱਦਾਂ ਦੀ ਫੀਲਿੰਗ ਆ ਰਹੀ ਆ?
ਹਾਂ, ਫੀਲਿੰਗ ਵਧੀਆ ਆ ਰਹੀ ਹੈ ਜੀ। ਬਾਕੀ ਤੁਸੀਂ ਲੋਕ ਸਭ ਨੇ ਫਿਲਮ ਦੇਖੀ ਹੈ, ਮੈਨੂੰ ਲੱਗਦਾ ਪੂਰੀ ਸਟਾਰ ਕਾਸਟ ਦੇ ਨਾਲ ਬੈਠ ਕੇ ਜਿੰਨੀ ਆਡੀਅੰਸ ਆਈ ਹੈ, ਮੈਨੂੰ ਲੱਗਦਾ ਵੀ ਇਹ ਦੱਸਣਗੇ ਜ਼ਿਆਦਾ ਤਾਂ, ਮੈਨੂੰ ਜ਼ਿਆਦਾ ਨਹੀਂ ਪਤਾ ਲੱਗ ਰਿਹਾ, ਹਲੇ ਕਨਫਿਊਜ਼ ਆ ਥੋੜਾ ਜਿਹਾ।
ਨਹੀਂ, ਜੈਕਾਰੇ ਜਦੋਂ ਲੱਗ ਰਹੇ ਸੀ ਉਹਦੇ ਨਾਲ ਮੇਰੇ ਖਿਆਲ ਨਾਲ ਪਤਾ ਲੱਗ ਗਿਆ ਹੋਣਾ ਕਿ ਕਿੱਦਾਂ ਦੀ ਫੀਲਿੰਗ ਆ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ ਪੋਜ਼ਿਟਿਵਿਟੀ ਆਉਂਦੀ ਹੈ ਜੀ। ਮੈਨੂੰ ਲੱਗਦਾ ਹੀ ਲੋਕਾਂ ਨੂੰ ਵਧੀਆ ਲੱਗੀ ਹੈ film, so let's see, finger crossed.
ਅੱਛਾ, ਜਿੱਦਾਂ ਹੁੰਦਾ ਨਾ ਕਿ ਜਦੋਂ ਫਿਲਮ ਰਿਲੀਜ਼ ਤੇ ਹੁੰਦੀ ਹੈ, ਮੈਨੂੰ ਲੱਗਦਾ ਐਗਜ਼ਾਮ ਦੇਣ ਤੋਂ ਬਾਅਦ ਰਿਜ਼ਲਟ ਲਈ ਬੈਠੇ ਹੁੰਦੇ ਆ ਲੇਖਾਂ 'ਚ ਖਾਸ ਕਰਕੇ, ਤੇ ਹੁਣ ਉਹ ਲੱਗਦਾ ਕਿ ਹਾਂ ਅਸੀਂ ਪਾਸ ਕਰ ਗਏ ਆ, ਕਿਉਂਕਿ ਜੈਕਾਰੇ ਤੇ ਜਦੋਂ ਤਾੜੀਆਂ ਦੀ ਆਵਾਜ਼ ਆਉਂਦੀ ਹੈ, ਮੇਰੇ ਖਿਆਲ ਨਾਲ ਉਹ ਕਾਫੀ ਹੱਦ ਤੱਕ ਪੋਜ਼ਿਟਿਵਿਟੀ ਇਸ ਹਿਸਾਬ ਤੱਕ ਤਾਂ ਲਈ ਆਉਂਦੀ ਆ।
ਬਿਲਕੁਲ ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ ਸੇਮ ਫੀਲਿੰਗ ਹੈ, ਬਿਲਕੁਲ ਬਿਲਕੁਲ ਸੇਮ ਫੀਲਿੰਗ ਹੈ ਜੀ। ਹਾਂਜੀ, ਲੱਗ ਰਿਹਾ ਜੀ ਮੈਨੂੰ ਅੱਛਾ ਰਿਸਪੌਂਸ ਲੱਗ ਰਿਹਾ ਤੇ ਬਾਕੀ ਮੈਨੂੰ ਲੱਗਦਾ ਹੁਣ ਜਦੋਂ ਛੱਬੀ ਨੂੰ ਫਿਲਮ ਰਿਲੀਜ਼ ਹੋਣੀ ਆ, ਤਾਂ ਜਿਹੜੀ ਮੇਨ ਆਡੀਅੰਸ ਨੇ ਹੁਣ ਆ ਕੇ ਦੇਖਣੀ ਆਪੇ, ਹੁਣ ਉਹਨਾਂ ਦੇ ਰਿਸਪੌਂਸ ਦੀ ਵੇਟ ਹੈ ਜੀ, ਉਹ ਕੀ ਕਹਿੰਦੇ ਨੇ। ਪੁਖਰਾਜ ਇੱਧਰ ਹੀ ਹੈ ਪਿੱਛੇ ਕਿਤੇ। ਪੁਖਰਾਜ ਅੱਛਾ ਵਾਸ਼ਰੂਮ।
ਬਸ ਮੈਂ ਪੁੱਛੋ, ਤੁਸੀਂ ਦੱਸੋ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ? Thank you, thank you so much, thank you, thank you so much.
ਤੁਸੀਂ ਤੁਹਾਡਾ ਜਿਹੜਾ ਕਰੈਕਟਰ ਆ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਬੜਾ ਡਿਫਰੈਂਟ ਜਿਹਾ ਸ਼ੇਡ ਹੈ। ਹੁਣ ਜਦ ਤੁਸੀਂ ਪੂਰੀ ਫਿਲਮ ਦੇਖੀ ਹੈ ਤਾਂ ਸਾਨੂੰ ਹੋਰ ਵੀ ਬਹੁਤ ਸਾਰੇ ਸ਼ੇਡ ਤੁਹਾਨੂੰ ਤੁਹਾਡੇ ਦੇਖਣ ਨੂੰ ਮਿਲੇ ਫਿਲਮ ਦੇ ਵਿੱਚ, ਹਨਾ? ਸੋ ਪਲੇ ਕਰਦੇ ਹੋਏ ਤੇ ਹੁਣ ਔਨ ਸਕਰੀਨ ਜਦੋਂ ਦੇਖਿਆ, ਕਿਉਂਕਿ ਤੁਸੀਂ ਸ਼ੇਡ movie I think first time ਹੀ ਦੇਖ ਰਹੇ ਹੋ ਨਾ, ਤਾਂ ਉਦੋਂ ਦੇ ਹੁਣ ਦੇ ਵਿੱਚ ਫਰਕ ਕੀ ਲੱਗ ਰਿਹਾ?
ਮੈਨੂੰ ਪਤਾ ਨਹੀਂ ਸੀ, ਮੈਂ ਵੀ ਹੁਣੇ ਫਿਲਮ ਦੇਖੀ ਆ ਤੁਹਾਡੇ ਨਾਲ ਔਰ ਅ, ਅਸੀਂ ਜਦੋਂ ਮੈਂ ਆਨਸਰ ਦਿੰਦੀ ਸੀ ਤੁਹਾਡੇ ਸਾਰਿਆਂ ਦੇ ਕੁਐਸਚਨਸ ਦਾ, ਮੈਨੂੰ ਪਤਾ ਨਹੀਂ ਸੀ ਕਿ ਮੈਂ ਸਹੀ ਬੋਲ ਰਹੀ ਹਾਂ, ਗਲਤ ਬੋਲ ਰਹੀ ਹਾਂ, ਪਰ ਅ, ਹੁਣ ਦੇਖ ਕੇ ਐਂ ਲੱਗ ਰਿਹਾ ਕਿ ਮੈਂ ਬਹੁਤ ਘੱਟ ਬੋਲੀ, ਇਸ ਤੋਂ ਜ਼ਿਆਦਾ ਬੋਲਣਾ ਚਾਹੀਦਾ ਸੀ ਮੈਨੂੰ। Thank you so much, thank you sir, thank you producers ਕਿ
film 'ਚ ਕਿਆ? ਅੱਛਾ, ਫਿਲਮ 'ਚ ਵੀ ਘੱਟ ਬੋਲਣਾ ਚਾਹੀਦਾ ਸੀ ਕਿ ਇੱਥੇ?
ਨਹੀਂ ਨਹੀਂ, ਪ੍ਰੋਡਿਊਸਰ ਨੂੰ ਖੁੱਲ ਕੇ ਜੇ ਕਹਿਣਾ ਚਾਹੀਦਾ, ਅਗਲੀ ਵਾਰ ਦੁਬਾਰਾ ਫੇਰ ਆ ਕੇ
ਇੰਟਰਵਿਊ ਵਿੱਚ।
ਹਾਂ
ਖੁੱਲ ਕੇ।
ਬਿਲਕੁਲ ਬਿਲਕੁਲ ਬਿਲਕੁਲ। ਅਹ ਮੈਨੂੰ ਇਹ ਚਾਂਸ ਮਿਲਿਆ, ਅਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ ਕਿਉਂਕਿ ਅਸੀਂ ਨਿਊ ਕਮਰਸ ਆ, ਅਸੀਂ ਐਂਟਰ ਹੋ ਰਹੇ ਹਾਂ। ਸਾਡੇ ਵਾਸਤੇ ਅਹ, ਬਹੁਤ ਵੱਡੀ ਗੱਲ ਆ ਜਦੋਂ ਪ੍ਰੋਡਿਊਸਰ ਸਾਡੇ ਤੇ ਭਰੋਸਾ ਕਰਕੇ, ਸਾਡਾ ਕੰਮ ਦੇਖ ਕੇ ਸਾਨੂੰ ਐਕਸੈਪਟ ਕਰਦੇ ਨੇ ਕਿ ਨਹੀਂ, ਇਹ ਸਾਡੀ ਰਾਵੀ ਆ ਜਾਂ ਇਹ ਸਾਡੀ ਗਿੰਨੀ ਆ। ਮਤਲਬ specially for us, we are newcomers, we are seeking for your blessings and your acceptance ਔਰ ਅ, ਸਾਨੂੰ ਇਹੀ ਅਰਦਾਸ ਬੇਨਤੀ ਹੈ ਕਿ ਹੋਪ ਤੁਹਾਨੂੰ ਇਹ ਫਿਲਮ ਬਹੁਤ ਅੱਛੀ ਲੱਗੂਗੀ ਔਰ ਅ, ਅਮ, ਅਸੀਂ ਇੱਦਾਂ ਹੀ ਵਧੀਆ ਵਧੀਆ ਫਿਲਮਾਂ, ਚੰਗੇ ਚੰਗੇ ਕਨਸੈਪਟ ਔਰ ਹੋਰ ਸਿੱਖਦੇ ਰਵਾਂਗੇ, ਹੋਰ ਵਧੀਆ ਕਰਦੇ ਰਵਾਂਗੇ।
ਪੁਖਰਾਜ।
Thank you so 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 much.
ਔਰ ਮੈਂ media the thanks ਕਰਨਾ ਚਾਹੂੰਗਾ ਜੀ, ਪਿਛਲੇ ਮੇਰੇ ਖਿਆਲ ਨਾਲ ਕਿੰਨੇ ਦਿਨਾਂ ਤੋਂ ਪ੍ਰਮੋਸ਼ਨ ਚੱਲ ਰਹੀ ਹੈ ਤੇ ਮੀਡੀਆ ਬਹੁਤ ਸਾਥ ਦੇ ਰਿਹਾ।
Thank ਜੀ।
ਫਿਲਮਾਂ ਮੈਨੂੰ ਐਂ ਲੱਗ ਰਿਹਾ ਕਿ ਘਰ ਘਰ ਤੱਕ ਫਿਲਮ ਪਹੁੰਚ ਚੁੱਕੀ ਹੈ ਸਾਡੀ, ਤੇ ਅੱਗੇ ਵੀ ਸਾਨੂੰ ਏਦਾਂ ਹੀ ਤੁਸੀਂ ਸਾਰੇ ਸਪੋਰਟ ਕਰਿਓ। ਜਿਹੜੇ ਰਹਿ ਵੀ ਗਏ ਉਹਨਾਂ ਤੱਕ ਫਿਲਮ ਦੀ ਜਿਹੜੀ ਗੱਲ ਹੈ ਜ਼ਰੂਰ ਪਹੁੰਚੇ।
This film needs your support, guys. Please do support us. ਔਰ ਆਓ, twenty-sixth ਨੂੰ ਫਿਲਮ ਰਿਲੀਜ਼ ਹੋ ਜੂਗੀ। ਮੀਡੀਆ ਤੁਹਾਨੂੰ ਓਨੈਸਟ ਰਿਵਿਊ ਦਊਗਾ ਔਰ ਮੈਂ ਤੁਹਾਡਾ ਇੰਤਜ਼ਾਰ ਕਰੂੰਗੀ ਸਿਨੇਮਾ ਘਰਾਂ ਦੇ ਵਿੱਚ। Thank you so much.
Pukhraj, Raj
ਬਾਹਰ ਹੈ। ਅੱਛਾ, ਅ, ਗਿੰਨੀ ਤੇ ਰਾਵੀ ਦਾ ਜਿੱਦਾਂ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ, ਆਪਸ ਲੜਦੇ ਰਹੇ, ਰੀਅਲ ਲਾਈਫ ਤਾਂ ਨਹੀਂ ਲੜਦੇ ਇਦਾਂ?
ਨਹੀਂ, ਅਸੀਂ ਬਹੁਤ ਜ਼ਿਆਦਾ ਖੁਸ਼ ਸੀ।
ਨਹੀਂ ਨਹੀਂ
ਮੈਂ ਗਿੰਨੀ ਬੋਲੀ ਰਿਹਾ ਹੋਰ ਦਿਨ, ਤੁਸੀਂ ਆਪਦੇ ਵੱਲੋਂ ਬੋਲੀ ਜਾਣਾ, ਨਹੀਂ ਨਹੀਂ, ਮੇਰੀ ਬੜੀ ਵਧੀਆ ਦੋਸਤ ਹੈ, ਉਹ ਕਹੀ ਜਾਂਦਾ ਨਾ।
ਨਹੀਂ ਨਹੀਂ, ਮੈਂ ਫਿਰ ਜੱਫੀ ਨਹੀਂ ਪਾਉਣੀ ਸੀ ਜੇ ਨਾ ਹੁੰਦੀ ਦੋਸਤ ਤਾਂ। ਨਹੀਂ, she she is a big
ਨਹੀਂ ਨਹੀਂ, ਅ, ਸਾਡੀ ਬਹੁਤ ਬਣਦੀ
Pukhraj
support.
C.
Pukhraj,
During the shoot, she has been there for me like a big sister, and I would thank her for that.
Praveen ਭਾਜੀ, Pukhraj
And I think ਮੈਂ ਪੂਰੀ ਟੀਮ ਦਾ ਤਹਿ ਦਿਲੋਂ thank you ਕਹਿਣਾ ਚਾਹੂੰਗੀ ਕਿ ਮੈਨੂੰ ਇਹ opportunity trust ਕੀਤਾ ਗਿਆ।
Thank you.
I think that's a, I think that's a very big deal ਕਿ uh, ਮੈਨੂੰ ਇਹ opportunity ਮਿਲੀ and I feel so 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 grateful today standing here ਤੁਹਾਨੂੰ ਐਡਰੈਸ ਕਰਦੇ ਹੋਏ।
ਥੋੜਾ ਜਿਹਾ ਨੇੜੇ ਹੋ ਜਾਓ।
ਬਸ ਛੱਬੀ ਸਤੰਬਰ ਨੂੰ ਜ਼ਰੂਰ ਸਾਡੀ ਮੂਵੀ ਦੇਖਣ ਆਇਓ, Chalo Bulaava Aaya Hai। It's a beautiful movie and I hope you guys enjoy. Thank you so much. Thank you.
Baljinder ma'am, ਇਸ ਵਾਰ ਤੁਹਾਡਾ ਸ਼ੇਡ ਬੜਾ ਡਿਫਰੈਂਟ ਸੀਗਾ।
ਨੇੜੇ ਆ ਜਾਓ।
ਬੜੀ ਮਿਹਨਤ ਕੀਤੀ ਤੁਸੀਂ ਗਰਦਨ ਦੇ ਵਿੱਚ ਜਿਹੜਾ ਫੜਾ ਪਾਇਆ।
ਬਾਈ ਨੇ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਸੋ ਕੀ ਕਹੋਗੇ, ਇਦਾਂ ਦਾ ਜਦੋਂ ਸ਼ੇਡ ਨਿਭਾਉਣ ਦਾ ਮੌਕਾ ਮਿਲਦਾ ਹੈ, ਥੋੜਾ ਚੈਲੰਜ ਵੀ ਹੁੰਦਾ, ਤਾਂ ਉਹਨੂੰ ਐਕਸੈਪਟ ਕਰਨਾ ਕਿੰਨਾ ਕੁ ਔਖਾ ਸੀ, ਕਿੰਨਾ ਕੁ ਮਜ਼ਾ ਆਇਆ ਸੀ?
ਮੈਨੂੰ ਬਹੁਤ ਮਜ਼ਾ ਆਇਆ ਇਹ ਕੈਰੈਕਟਰ ਕਰਕੇ। ਐਕਚੁਅਲੀ ਮੇਰਾ ਸ਼ੁਰੂ 'ਚ ਇਮੇਜ ਕੁਝ ਇਸ ਤਰ੍ਹਾਂ ਬਣਿਆ ਹੋਇਆ ਸੀ ਸੀਰੀਅਸ ਕੈਰੈਕਟਰਸ ਵਾਲਾ, ਤੇ ਜਿਹੜੇ ਮੈਨੂੰ ਕੁਝ ਕਾਮੇਡੀ ਕਾਮਿਕ ਕੈਰੈਕਟਰ ਕਰਨ ਨੂੰ ਮਿਲੇ, ਉਹ ਫਿਲਮ ਬਾਈ ਚਾਂਸ ਅਜੇ ਤੱਕ ਰਿਲੀਜ਼ ਨਹੀਂ ਹੋਈ।
ਪੁਖਰਾਜ ਆ ਜਾ।
ਤੇ ਇਹ ਮਤਲਬ ਫਿਲਮ ਦੇ ਮੇਰਾ ਵਿੱਚ ਮੇਰਾ ਡਿਫਰੈਂਟ ਕੈਰੈਕਟਰ ਹੈ, ਇਹਦੇ ਵਿੱਚ ਮੇਰਾ ਡਿਫਰੈਂਟ ਕੈਰੈਕਟਰ ਹੈ। ਮੈਨੂੰ ਬਹੁਤ ਮਜ਼ਾ ਆਇਆ ਕਰਕੇ ਔਰ ਬਾਕੀ ਸਤਿੰਦਰ ਜੀ ਨਾਲ ਔਰ ਇਸ ਪੂਰੀ ਟੀਮ ਦੇ ਨਾਲ ਕੰਮ ਕਰਕੇ ਬਹੁਤ ਮਜ਼ਾ ਆਇਆ। ਮਤਲਬ ਇੰਨੀ ਪੋਜ਼ਿਟਿਵਿਟੀ ਸੀਗੀ ਅਹ ਪੂਰੇ ਸੈੱਟ ਤੇ ਪੂਰਾ ਟਾਈਮ ਕਿ ਮਤਲਬ ਅਮ, ਜਦੋਂ ਐਕਟਰ ਨੂੰ ਕੰਫਰਟੇਬਲ ਰੱਖਿਆ ਜਾਂਦਾ ਆ, ਉਦੋਂ ਹੀ ਉਹ ਵਧੀਆ ਕੰਮ ਕਰ ਸਕਦਾ ਆ। ਸਾਨੂੰ ਬਹੁਤ ਮਜ਼ਾ ਆਇਆ ਔਰ ਮੀਡੀਆ ਮੀਡੀਆ ਨੂੰ, ਆਡੀਅੰਸ ਨੂੰ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਆਇਓ ਛੱਬੀ ਸਤੰਬਰ ਨੂੰ ਦੇਖਣ ਅਹ ਸਾਡੀ ਫਿਲਮ। ਤੁਸੀਂ ਨਿਰਾਸ਼ ਨਹੀਂ ਹੋਵੋਗੇ, ਤੁਹਾਨੂੰ ਬਹੁਤ ਵਧੀਆ ਲੱਗੇਗੀ। Thank you so much.
Mike mike
ਜੀ।
ਦਿਨ ਵੀ ਚੱਲ ਰਹੇ ਆ ਨਵਰਾਤਰੇ ਦੇ, ਤਾਂ ਆਪਣੇ ਆਪ ਨੂੰ ਕਿੰਨਾ ਕੁ ਬਲੈਸ ਮੰਨਦੇ ਹੋ ਕਿ ਉਹਨਾਂ ਦਿਨਾਂ ਵਿੱਚ ਤੁਹਾਡੀ ਫਿਲਮ ਆਈ?
ਬਲੈਸਡ ਤਾਂ ਅਸੀਂ ਉਦਣ ਤੋਂ ਹੀ ਸੀਗੇ ਜੀ ਜਿੱਦਣ ਤੋਂ ਅਹ, ਅਸੀਂ ਇਸ ਫਿਲਮ ਦਾ ਪਾਰਟ ਬਣੇ ਆ। ਜਿੱਦਾਂ ਨਰੇਟ ਕੀਤੀ ਗਈ ਸੀਗੀ, ਅੱਜ ਪਰਦੇ ਤੇ ਦੇਖ ਕੇ ਮਤਲਬ ਇੰਨਾ ਸਕੂਨ ਮਿਲਿਆ ਇਸ ਗੱਲ ਦਾ ਕਿ ਯਾਰ ਉਹੀ ਚੀਜ਼ ਸੇਮ ਨਰੇਟ ਜੋ ਕੀਤੀ ਗਈ ਸੀ ਉਹੀ ਪਰਦੇ ਤੇ ਉਤਰੀ ਹੈ। ਸੋ ਆਲ ਕ੍ਰੈਡਿਟ ਗੋਜ਼ ਸਭ ਤੋਂ ਪਹਿਲੇ ਨੰਬਰ ਵਾਲਾ ਬਾਈ ਹੋਣਾ ਦਾ, ਸਤਿੰਦਰ ਬਾਈ ਹੋਣਾ ਦਾ। ਸੋ ਅੱਜ ਮੈਂ ਮਿਸ ਬਹੁਤ ਕਰ ਰਿਹਾ ਡੈਡੀ ਨੂੰ।
ਸਾਰੇ
ਸਾਰੇ ਕਰ
ਹੂੰ
ਵੈਰੀ ਨਾਈਸ। ਮੈਂ ਇੱਕ ਐਪਰੀਸ਼ੀਏਟ ਕਰਨਾ ਚਾਹੂੰਗਾ, ਸਾਰੀ ਟੀਮ ਨੂੰ ਕਰਦਾ, ਲੇਕਿਨ ਪੁਖਰਾਜ ਬਾਰੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਆਪਾਂ ਸਭ ਨੂੰ ਪਤਾ ਕਿ ਪੰਦਰਾਂ ਨਵੰਬਰ ਨੂੰ ਫਿਲਮ ਸ਼ੁਰੂ ਹੋਈ ਸੀਗੀ ਤੇ ਸਤਾਰਾਂ ਨੂੰ ਭੱਲਾ ਸਾਹਿਬ ਦੁਬਾਰਾ ਤੋਂ ਉਹਨਾਂ ਨੂੰ ਹੈਲਥ ਇਸ਼ੂ ਆ ਗਿਆ ਸੀ, ਜੋ ਕਿ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਸੀਗਾ ਮੈਨੂੰ ਲੱਗਦਾ। ਲੇਕਿਨ ਮੈਂ ਐਪਰੀਸ਼ੀਏਟ ਕਰਦਾ, ਮੈਂ ਹਰ ਇੰਟਰਵਿਊ 'ਚ ਬੋਲਿਆ ਕਿ ਪੁਖਰਾਜ ਨੇ ਉਹ ਚੀਜ਼ ਇੰਨੀ ਸੋਹਣੀ ਬੈਲੈਂਸ ਕੀਤੀ ਹੈ। ਅਸੀਂ ਕੁਝ ਹੋਰ ਫੇਸ ਕਰ ਰਹੇ ਸੀ, ਲੇਕਿਨ ਇਹ ਦੋਨੋਂ ਪਾਸੇ ਫੇਸ ਕਰ ਰਿਹਾ ਸੀਗਾ। ਇਹਦੇ ਨਾਲ ਨਾਲ ਮੈਂ ਦਿਸ਼ੂ ਨੂੰ, ਇਹਦੀ ਵਾਈਫ ਨੂੰ, ਮਿਸਿਸ ਭੱਲਾ ਨੂੰ, ਇਹਨਾਂ ਦੀ ਸਾਰੀ ਫੈਮਿਲੀ ਨੂੰ ਮੈਂ thanks ਕਰਨਾ ਕਿ ਉਹਨਾਂ ਨੇ ਇਹਦਾ ਸਾਥ ਦਿੱਤਾ ਤਾਂ ਇਹ ਆਪਣਾ ਕੰਮ ਕਰ ਪਾਇਆ ਹੈ। ਫਿਲਮ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ, ਮੈਨੂੰ ਲੱਗਦਾ ਹੁਣ ਤੱਕ ਦਾ ਸਭ ਤੋਂ ਸੋਹਣਾ ਕਿਰਦਾਰ ਇਸ ਫਿਲਮ 'ਚ ਪੁਖਰਾਜ ਨੇ ਕੀਤਾ।
ਬਹੁਤ ਸੋਹਣਾ ਕੀਤਾ ਪੁਖਰਾਜ ਨੇ, ਇੰਨਾ ਸੋਹਣਾ ਕੰਮ ਕੀਤਾ ਹੈ।
ਤੇ ਮੈਨੂੰ ਇੱਕ ਵਾਰ ਲੱਗਦਾ ਕਿ ਪਹਿਲਾਂ ਭੱਲਾ ਸਾਹਿਬ ਵਾਸਤੇ ਤੇ ਫਿਰ ਸਾਡੇ ਛੋਟੇ ਭੱਲਾ ਸਾਹਿਬ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ ਸਾਡੇ ਸਾਰਿਆਂ ਵੱਲੋਂ ਹੋ ਜਾਏ। ਇਹਨੇ ਇੰਨਾ ਵਧੀਆ ਕੰਮ ਕੀਤਾ ਪੁਖਰਾਜ ਨੇ। Really appreciate, thank you.
Thank you ਭਾਜੀ। ਬਾਕੀ ਅਹ, ਮੈਨੂੰ ਇਹ ਵੀ ਸੀਗਾ ਜੀ ਵੀ ਅਹ, ਅੱਜ ਦੇ ਦਿਨ ਲਈ ਅਸੀਂ ਐਕਸਾਈਟਿਡ ਵੀ ਬਹੁਤ ਜ਼ਿਆਦਾ ਸੀਗੇ ਵੀ ਜਦੋਂ ਸਾਡੇ ਆ ਸਾਰੇ ਮੀਡੀਆ ਦੇ ਵੀਰ ਜਦੋਂ ਅੱਜ ਪਹੁੰਚਣਗੇ ਤੇ ਇਹਨਾਂ ਨੂੰ ਕਿੱਦਾਂ ਦੀ ਲੱਗੂਗੀ। ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ ਜੀ, ਕਿਉਂਕਿ ਅੰਦਰ ਮੈਂ ਰਿਐਕਸ਼ਨ ਦੇਖ ਰਿਹਾ ਸੀ, ਕਰਮਜੀਤ ਭਾਜੀ ਹੋਣੀ ਨਾਲ ਬੈਠੇ ਸੀ, ਉਹਨਾਂ ਨੇ ਸਪੈਸ਼ਲੀ ਮੈਨੂੰ ਇਹ ਗੱਲ ਕਹੀ ਹੈ ਵੀ ਵੀ ਜਦੋਂ ਫਿਲਮ ਸਟਾਰਟ ਹੋਈ ਸੀਗੀ ਜਾਂ ਜਿੱਦਾਂ ਜਿੱਦਾਂ ਟ੍ਰੇਲਰ ਦੇ ਵਿੱਚ ਦਿਖਦੀ ਆ, ਮਤਲਬ ਟ੍ਰੇਲਰ ਦੇ ਵਿੱਚ ਤਾਂ ਬਹੁਤ ਘੱਟ ਪਾਰਟ ਸੀਗਾ, ਹੈ ਨਾ, ਵੀ ਅਸਲ ਕਹਾਣੀ ਦਾ ਫਿਲਮ ਪੂਰੀ ਦੇਖ ਕੇ ਪਤਾ ਲੱਗਦਾ। ਸੋ I am blessed ਜੀ, ਸਾਡੀ ਸਾਰੀ ਟੀਮ ਵੀ ਬਹੁਤ ਜ਼ਿਆਦਾ ਬਲੈਸਡ ਆ ਕਿ ਐਸੇ ਪ੍ਰੋਜੈਕਟ ਦਾ ਪਾਰਟ ਬਣੇ ਆ ਅਸੀਂ। ਅਹ ਸਾਰੇ ਬਾ ਕਮਾਲ ਅਦਾਕਾਰ ਨੇ ਜੀ ਇਹਦੇ 'ਚ, ਤੇ ਉਸ ਗੱਲੋਂ ਵੀ ਮੈਨੂੰ ਲੱਗਦਾ ਮੈਂ ਲੱਕੀ ਹਾਂ ਜੀ ਕਿ ਹਮੇਸ਼ਾ ਇੰਨੇ ਵੱਡੇ ਕਲਾਕਾਰਾਂ ਦੇ ਵਿੱਚ ਉਹਨਾਂ ਦੀ ਛਤਰ ਛਾਇਆ ਹੇਠ ਰਿਹਾ ਮੈਂ ਹਮੇਸ਼ਾ, ਹੈ ਨਾ। ਸਾਡੇ ਪ੍ਰੋਡਿਊਸਰਸ ਗੁਰਜੀਤ ਮੈਡਮ ਹੋਣੀ, ਪਾਇਲ ਮੈਮ, ਹੀਰ ਸਾਹਿਬ, ਅਹ ਰਮਨ ਬਾਈ ਹੋਣੀ, ਸੋ ਮਤਲਬ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ ਡੇ ਵਨ ਤੋਂ ਤੇ ਹੁਣ ਤੱਕ। ਇਵਨ ਅਰਵਿੰਦਰ ਹੋਣੀ ਹੋ ਗਏ, ਪੁੰਨਿਆ ਹੋਣੀ ਹੋ ਗਏ, ਮੱਟੂ ਬਾਈ ਕਿੱਥੇ ਆ? ਮੱਟੂ, ਅੱਛਾ। ਸੋ ਸੋ ਮਤਲਬ ਇਨ ਹੋਲ ਸਾਰਿਆਂ ਨੇ ਇੰਨਾ ਕੁ ਜ਼ਿਆਦਾ ਸਪੋਰਟ ਕੀਤਾ ਜੀ, ਸੋ ਮੈਂ ਤਾਂ ਸ਼ੁਕਰੀਆ ਅਦਾ ਹੀ ਕਰ ਸਕਦਾ ਜੀ। Thank you, thank you, thank you very much. ਤੇ ਮੈਂ ਉਮੀਦ ਕਰਦਾ ਕਿ ਛੱਬੀ ਸਤੰਬਰ ਨੂੰ ਸਾਰੇ ਜਾਣੇ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਪਹੁੰਚਣਗੇ ਜੀ। Thank you very much, thank you ਜੀ। ਆ ਜਾਓ, ਕਿਹਨੇ ਬੋਲ? ਹਾਂਜੀ।
ਭੇਜੋ ਨਾ ਇੱਧਰ, ਭੇਜੋ।
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thank you, ਤੁਸੀਂ ਇੱਥੇ ਆਏ ਹੋ।
ਜਸਮੀਨ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸੋ ਪਲੀਜ਼ ਹੁਣ ਤੁਸੀਂ ਆਪਣੇ ਜਿਹੜੇ ਰੀਅਲ ਵਾਲੇ ਜੋ ਤੁਹਾਨੂੰ ਫੀਲਿੰਗ ਆਈ ਹੈ, ਤੁਸੀਂ ਉਹੀ ਰਿਵਿਊ ਲਿਖਿਓ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਮੂਵੀ ਤੁਹਾਨੂੰ ਚੰਗੀ ਲੱਗੀ। ਸੋ ਅਸੀਂ ਬੜੀ ਮਿਹਨਤ ਨਾਲ ਮੂਵੀ ਬਣਾਈ ਹੈ, ਸੋ ਸਾਰੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ। ਸੋ ਸਾਰੇ ਪਾਸੇ ਅਸੀਂ ਜਾ ਕੇ ਵੀ ਆਏ ਹਾਂ, ਮਾਤਾ ਜੀ ਦੇ ਦਰਸ਼ਨ ਵੀ ਕਰਕੇ ਆਏ ਹਾਂ, ਕਾਲਜਸ 'ਚ ਵੀ ਗਏ ਹੈ। ਤੇ ਸਾਰਾ ਫਲੇਵਰ ਤੁਹਾਨੂੰ ਪਤਾ ਕਿ ਇਹਦੇ ਸਾਰੇ ਫਲੇਵਰ ਹੈਗੇ ਨੇ, ਬੌਂਡਿੰਗ ਵੀ ਹੈਗੀ ਹੈ, ਮਾਤਾ ਦਾ ਵੀ ਹੈਗਾ। ਸੋ ਪਲੀਜ਼ ਜਾ ਕੇ ਸਾਰੇ ਸਪੋਰਟ ਕਰੋ ਤੇ ਚੰਗੇ ਚੰਗੇ ਵਿਊ ਦਿਓ। Thank you, ਜੈ ਮਾਤਾ ਦੀ।
ਆ ਜਾਓ ਇਕੱਠੇ ਹੋ।
ਬੋਲੋ।
ਫਿਲਮ ਬਾਰੇ ਬੋਲਣਾ ਹੈ।
ਅੱਛਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ ਹਾਂ,
ਅਹ ਪਹਿਲਾਂ ਤਾਂ thank you, ਤੁਸੀਂ ਸਾਰੇ ਇੱਧਰ ਪਹੁੰਚੇ ਹੋ, ਐਂਡ ਮੈਂ thank you ਬੜੇ ਅਹ, ਹੱਕ ਨਾਲ ਕਰ ਰਹੀ ਹਾਂ because ਮੇਰੇ ਬਹੁਤ ਹੀ ਪਿਆਰੇ ਦੋਸਤ ਦੀ ਇਹ ਫਿਲਮ ਆ। ਮੈਂ ਕਈ ਵਾਰ ਇਹ ਕਹਿ ਚੁੱਕੀ ਹਾਂ ਕਿ ਇਸ ਇੰਡਸਟਰੀ 'ਚ ਆਉਣ ਦਾ ਇੱਕ ਇੱਕ ਕੰਟਰੀਬਿਊਸ਼ਨ ਥੋੜਾ ਜਿਹਾ ਪੁਖਰਾਜ ਦਾ ਵੀ ਹੈ। ਜੇ ਉਹ ਨਾ ਕਹਿੰਦਾ ਮੈਨੂੰ ਅਹ, ਕਿ ਯਾਰ ਜਿਗਰੀ ਕਰ ਲਾ ਮੇਰੇ ਨਾਲ, ਤਾਂ ਮੈਂ ਸ਼ਾਇਦ ਇਸ ਇੰਡਸਟਰੀ ਦਾ ਪਾਰਟ ਨਾ ਹੁੰਦੀ। ਐਂਡ ਬਹੁਤ ਹੀ ਸੋਹਣੀ ਫਿਲਮ ਆਈ ਆ। ਅਹ ਬਹੁਤ ਹੀ ਟਾਈਮ ਬਾਅਦ ਇੱਕ ਇਹੋ ਜਿਹੀ ਪੋਜ਼ਿਟਿਵ ਫਿਲਮ ਆਈ ਆ ਜਿਹਨੂੰ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪੋਜ਼ਿਟਿਵ ਐਨਰਜੀ ਮਿਲੂਗੀ, ਐਂਡ ਤੁਸੀਂ ਇੱਕ ਔਰਾ ਲੈ ਕੇ ਆਪਣੇ ਘਰੇ ਜਾਓਗੇ ਜਿਹੜਾ ਬਹੁਤ ਹੀ ਸਕੂਨ ਭਰਿਆ ਹੋਊਗਾ। ਐਂਡ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਫਿਲਮ ਬਹੁਤ ਪਸੰਦ ਆਊਗੀ। Congratulations to the entire team, ਤੁਸੀਂ ਇੰਨਾ ਸੋਹਣਾ ਇਨੀਸ਼ੀਏਟਿਵ ਲੈ ਕੇ ਆਏ ਹੋ, ਕਿਉਂਕਿ ਕਿਸੇ ਵੀ ਧਾਰਮਿਕ ਫਿਲਮ ਨੂੰ ਨਿਭਾਉਣ ਲਈ ਬਹੁਤ ਹੀ ਜ਼ਿਆਦਾ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਹੈ ਐਂਡ ਉਹਨੂੰ ਬਖੂਬੀ ਨਿਭਾਇਆ ਗਿਆ ਹੈ। ਤੇ ਤੁਸੀਂ ਸਾਰੇ ਆਓ ਤੇ ਤੁਸੀਂ ਸਾਰੇ ਇੰਜੋਏ ਕਰੋ। Thank you so much.
thank you, thank you Jas, thank you ਜੀ। ਬੋਲੋ।
Sorry, sorry, sorry. Hello everyone. Um, I just want to say thank you so much to everyone who came. Media के लिए thank you. Uh, हमने पूरी कोशिश की मूवी को अच्छा बनाने की and I hope you guys all like it. बड़ी शिद्दत से बनाई है, बड़ी प्यार से बनाई है। सो प्लीज ट्वेंटी सिक्स को ज़रूर जाना अपनी फैमिली के साथ देखने। Thank you, thank you.
Hello ਜੀ, ਅ, ਮੈਂ ਰਮਨ ਪਲਦਾ। ਐਕਚੁਅਲੀ ਸਾਡੀ ਡੇਢ ਸਾਲ ਦੀ ਮਿਹਨਤ ਜਿਹੜੀ ਸੀਗੀ, ਅਸੀਂ ਅੱਜ ਸਾਡਾ ਐਗਜ਼ਾਮ ਸੀਗਾ, ਸੋ ਤੁਸੀਂ ਸਾਨੂੰ ਰਿਜ਼ਲਟ ਦੇਣਾ ਹੁਣ ਕਿ ਅਸੀਂ ਕਿਸ ਤਰ੍ਹਾਂ ਦਾ ਇਹ ਕੰਮ ਕੀਤਾ ਹੈਗਾ ਆ। ਬਾਕੀ ਸਾਨੂੰ ਪਤਾ ਲੱਗ ਹੀ ਜਾਣਾ ਜਿਸ ਤਰ੍ਹਾਂ ਛੱਬੀ ਤਰੀਕ ਨੂੰ ਹੋਏਗਾ। ਬਸ ਇਹੀ ਕਹਾਂਗਾ, ਜੈਕਾਰਾ ਸ਼ੇਰਾਂ ਵਾਲੀ ਦਾ।
ਅਸੀਂ ਕੋਸ਼ਿਸ਼ ਕੀਤੀ ਆ, ਟੀਮ ਵਰਕ ਸੀ। ਅਹ ਤੁਸੀਂ ਦੇਖ ਲਿਆ ਸਭ ਕੁਝ, ਬਸ ਤੁਹਾਡੀ ਸਪੋਰਟ ਰਹੀ ਆ ਫਰਮ ਡੇ ਵਨ ਔਰ ਅੱਗੇ ਵੀ ਸਪੋਰਟ ਕਰਿਓ ਤਾਂ ਕਿ ਅਸੀਂ ਐਦਾਂ ਦੇ ਪ੍ਰੋਜੈਕਟ ਹੋਰ ਅੱਗੇ ਕਰੀਏ। ਸਾਰਿਆਂ ਨੇ ਬੜਾ ਵਧੀਆ ਕੰਮ ਕਰਿਆ, ਸਾਰਾ ਟੀਮ ਵਧੀਆ ਸੀ ਸਾਡੀ। ਬਸ ਜੈ ਮਾਤਾ ਦੀ।
ਆਓ ਆ ਇੱਕ ਸਾਡੀ ਇੱਕ ਸਾਡੀ ਕਲਾਕਾਰ ਪਿੱਛੇ ਰਹਿ ਗਈ ਸੀ।
ਜੈ ਮਾਤਾ ਦੀ।
ਓਏ ਹੋਏ,
ਸਤਿ ਸ਼੍ਰੀ ਅਕਾਲ।
ਪੰਡਿਤ ਜੀ।
ਇੱਕ ਸਾਡੀ ਕਲਾਕਾਰ।
ਹੋ ਗਿਆ ਨਾ ਪੰਡਿਤ ਜੀ? ਹਾਂ, ਹੋ ਗਿਆ। ਜਗਮੀਤ, ਫਿਲਮ ਬਾਰੇ ਪਹਿਲੇ ਕਰ।
ਅਹ ਸਭ ਤੋਂ ਪਹਿਲਾਂ ਤਾਂ thank you so ਮੱਚ ਤੁਹਾਡਾ ਸਾਰਿਆਂ ਦਾ। ਮੈਂ ਬਹੁਤ ਜ਼ਿਆਦਾ ਗ੍ਰੇਟਫੁਲ ਹਾਂ, ਇੰਨਾ ਸੋਹਣਾ ਪ੍ਰੋਜੈਕਟ ਮੇਰੀ ਝੋਲੀ ਪਿਆ। Thank you so ਮੱਚ ਸਾਡੇ producer Sahib and director Sahib, writer, ਬਹੁਤ ਸੋਹਣੀ ਫਿਲਮ ਲਿਖੀ ਆ ਐਂਡ I think ਇਹ ਜਿਹੜੇ ਰਾਹ ਤੋਂ ਭਟਕ ਚੁੱਕੇ ਆ ਨਾ, ਉਹਨਾਂ ਲਈ ਇੱਕ ਮਤਲਬ ਲਾਈਫ ਨੂੰ ਸਹੀ ਰਾਹ ਤੇ ਪਾਉਣ ਵਾਲੀ ਫਿਲਮ ਬਣੀ ਆ ਬਹੁਤ ਟਾਈਮ ਬਾਅਦ। ਐਂਡ ਤੁਹਾਨੂੰ ਹਰ ਪਲ ਮਤਲਬ ਇਹ ਫਿਲਮ ਸੋਚਣ ਤੇ ਤੁਹਾਡੀ ਜ਼ਿੰਦਗੀ ਨੂੰ ਨਵੀਂ ਰਾਹ ਦੇਣ ਦੀ ਕੋਸ਼ਿਸ਼ ਕਰਦੀ ਆ। ਐਂਡ I hope ਕਿ ਤੁਸੀਂ ਸਾਰੇ ਬਹੁਤ ਜ਼ਿਆਦਾ ਅ, ਪਸੰਦ ਕਰੋਗੇ ਇਸ ਫਿਲਮ ਨੂੰ। ਬਹੁਤ ਮਿਹਨਤ ਕੀਤੀ ਆ। Thank you so much.
ਤੇ ਸਾਡੀ ਫਿਲਮ ਦਾ ਸਾਡਾ ਜਿਹੜਾ ਮਿਊਜ਼ਿਕ ਆ, ਉਹ ਇਹਨਾਂ ਨੇ ਦਿੱਤਾ ਸੀ ਮਿਸਟਰ ਵਾਓ ਨੇ, ਤੇ ਜਿਹੜੀ ਤੁਸੀਂ ਭੇਟ ਸੁਣੀ ਆ, ਜਿਹੜੀ ਅੱਜ ਕੱਲ੍ਹ ਬਹੁਤ ਵਾਇਰਲ ਹੋ ਰਹੀ ਆ, ਤੇਰਾ ਬੁਲਾਵਾ, ਉਹ ਸਾਡੇ ਸਰਜੀਵਨ ਜੀ ਨੇ ਲਿਖੀ ਹੋਈ ਹੈ ਨਾ ਨਾਲ।
Thank you so much ਸਾਰਿਆਂ ਨੂੰ, ਜੈ ਮਾਤਾ ਦੀ ਜੀ ਸਾਰੇ ਜਾਣੇ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਬਣ ਸਕਿਆ। ਟਾਈਟਲ ਭੇਟ ਜਿਹੜੀ ਤੁਸੀਂ ਸੁਣ ਕੇ ਆਏ ਹੋ ਫਿਲਮ ਦੇ ਵਿੱਚ, ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਉਹ ਮਹਾਰਾਣੀ ਨੇ ਕਿਰਪਾ ਕੀਤੀ, ਸਾਰੀ ਟੀਮ ਦੇ ਵਿੱਚੋਂ ਮੇਰੇ ਦੁਆਰਾ ਕੁਝ ਲਫ਼ਜ਼ ਮੇਰੀ ਝੋਲੀ ਪਾਏ, ਅਸੀਂ ਲਿਖੇ, ਅਸੀਂ ਇੱਕ ਕੋਸ਼ਿਸ਼ ਕੀਤੀ ਆ। ਹੋਪ ਕਿ ਤੁਹਾਨੂੰ ਸਭ ਨੂੰ ਬੜੀ ਪਸੰਦ ਆ। ਹੁਮ ਹੁਮਾ ਕੇ ਪਹੁੰਚੋ ਛੱਬੀ ਨੂੰ ਥੀਏਟਰਸ ਦੇ ਵਿੱਚ ਆਲ ਓਵਰ ਵਰਲਡ। ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨ ਗੋਰਾ, ਮਿਸਟਰ ਵਾਓ। ਮੇਰਾ ਪਾਰਟ ਹੈ ਜੀ ਮਿਊਜ਼ਿਕ ਦਾ, ਸੋ I hope ਤੁਹਾਨੂੰ ਮਿਊਜ਼ਿਕ ਬਹੁਤ ਜ਼ਿਆਦਾ ਪਸੰਦ ਆਇਆ ਹੋਣਾ। ਸੋ ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਪਹਾੜਾਂ ਵਾਲੀਏ। ਸੋ ਬਹੁਤ ਸੋਹਣਾ ਮਿਊਜ਼ਿਕ ਬਣਿਆ ਜੀ ਫਿਲਮ ਦਾ। ਸਪਿਰਚੁਅਲ ਤੇ ਕਮਰਸ਼ੀਅਲ ਐਂਗਲ ਨੂੰ ਮਿਕਸ ਕੀਤਾ ਗਿਆ ਹੈ। ਬਹੁਤ ਮਿਹਨਤ ਲੱਗੀ ਹੈ ਸਾਰੀ ਟੀਮ ਦੀ, ਪਾਰਟਾ ਪ੍ਰੋਡਕਸ਼ਨ, ਵੀਆਈਪੀ ਮੋਸ਼ਨ ਪਿਕਚਰ, ਸਤਿੰਦਰ ਭਾਜੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਸੋ I hope ਤੁਸੀਂ ਸਾਰੇ ਬਹੁਤ ਪਸੰਦ ਕਰੋਗੇ। ਛੱਬੀ ਤਰੀਕ ਨੂੰ ਵਿਦ ਫੈਮਿਲੀਜ਼ ਜਾ ਕੇ ਜ਼ਰੂਰ ਦੇਖਣਾ ਤੇ ਆਪਣਾ ਫੀਡਬੈਕ ਦੇਣਾ। Chalo Bulaava Aaya Hai. ਜੈ ਮਾਤਾ ਦੀ।
ਹਨੀ ਭਾਜੀ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ। ਹਾਂਜੀ, ਬਸ ਬਈ ਇਹ ਅ, ਲਵਾ ਲਿੱਤੀ ਗਈ ਆ। ਸੋ
ਐਕਚੁਅਲੀ ਆਪਣਾ ਵਿਸ਼ਾ ਥੋੜਾ ਜਿਹਾ ਇਸ ਤਰ੍ਹਾਂ ਸੀਗਾ ਤਾਂ ਕਿ ਸਾਨੂੰ ਇਹ ਲੱਗਿਆ ਵੀ ਵਿੱਚ ਵਿੱਚ ਲੋਕਾਂ ਨੂੰ ਕਿਤੇ ਇਹ ਨਾ ਲੱਗੇ ਬਿਲਕੁਲ ਹੀ ਹੈ ਨਾ ਵੀ ਹਾਸਾ ਨਹੀਂ ਆ ਰਿਹਾ, ਤੇ ਉਸ ਕਰਕੇ ਹਨੀ ਭਾਜੀ ਨੂੰ ਲਿਆ ਤੇ ਇਹਨਾਂ ਨੇ ਮੈਨੂੰ ਲੱਗਦਾ ਆਪਣਾ ਕੰਮ ਸੌ ਪਰਸੈਂਟ ਕੀਤਾ ਹੈ ਨਾ।
ਇਹ ਚੀਜ਼ਾਂ ਭਾਜੀ ਮੇਰੇ ਖਿਆਲ ਮੈਨੂੰ ਐ ਲੱਗਦਾ ਕਿ ਚੀਜ਼ਾਂ ਆਪਣੇ ਆਪ ਹੀ ਹੋ ਜਾਂਦੀਆਂ, ਬੰਦਾ ਕਰਨ ਵਾਲਾ ਹੋਣਾ ਚਾਹੀਦਾ ਹੈ। ਸੋ ਇਹ ਤੇ, ਅ, ਜਿਹੜਾ ਸਿਹਰਾ ਉਹ ਤੁਹਾਡੇ ਸਿਰ ਹੀ ਜਾਂਦਾ। ਤੁਸੀਂ ਇਹ ਫਿਲਮ ਨੂੰ ਬਣਾਇਆ, ਸੋ ਐਦਾਂ ਦਾ ਕੰਟੈਂਟ ਤੁਸੀਂ ਚੂਜ਼ ਕੀਤਾ ਆ। ਸੋ ਇਹ ਕੰਟੈਂਟ ਦੇ ਨਾਲ ਨਾਲ ਤੁਸੀਂ ਇੱਕ ਐਂਟਰਟੇਨਮੈਂਟ ਪਾਰਟ ਵੀ ਕ੍ਰੀਏਟ ਕੀਤਾ ਤੇ ਉਹਦੇ ਜ਼ਰੀਏ ਜਿਹੜਾ ਅ, ਸਾਡੇ ਲੋਕਾਂ ਤੱਕ ਇਹ ਫਿਲਮ ਪਹੁੰਚ ਚੁੱਕੀ ਹੈ, ਪਹੁੰਚ ਰਹੀ ਹੈ। ਸੋ ਇੱਕ ਸੋਹਣਾ ਮੈਸੇਜ ਵੀ ਹੈ ਕਿ ਅਸੀਂ ਆਪਣੀ ਆਮ ਜ਼ਿੰਦਗੀ 'ਚ ਇੰਨਾ ਉਲਝ ਗਏ ਹਾਂ ਕਿ ਅ, ਅਸੀਂ ਉੱਧਰ ਹੀ ਜਾਈ ਜਾ ਰਹੇ ਹਾਂ, ਇੱਕ ਦੂਜੇ ਦੀਆਂ ਲੱਤਾਂ ਵੱਢਣ ਨੂੰ ਬੈਠੇ ਹਾਂ।
ਲਾਈਫ ਨੂੰ ਬੈਲੈਂਸ ਕਰਨ ਦੀ
ਲਾਈਫ ਲਾਈਫ ਨੂੰ ਬੈਲੈਂਸ ਕਰਨ ਦੀ ਲੋੜ ਆ। ਸੋ ਇਹ ਫਿਲਮ ਸਾਨੂੰ ਬਹੁਤ ਵਧੀਆ ਮੈਸੇਜ ਦਿੰਦੀ ਆ, ਅ, Chalo Bulaava Aaya Hai, ਤੇ ਨਾਮ ਦੇ ਨਾਲ ਨਾ ਦੂਜੀ ਲਾਈਨ ਆਪਣੇ ਆਪ ਹੀ ਜੁੜ ਜਾਂਦੀ ਹੈ, Chalo Bulaava Aaya Hai, ਮਾਤਾ ਨੇ ਬੁਲਾਇਆ ਹੈ। ਸੋ ਇਹ ਗੱਲ ਬਿਲਕੁਲ ਸਹੀ ਹੈ, ਜਦੋਂ ਤੁਹਾਨੂੰ ਬੁਲਾਵਾ ਆਉਂਦਾ ਤੁਸੀਂ ਉਦੋਂ ਹੀ ਜਾਂਦੇ ਹੋ। ਸੋ ਅ, ਛੱਬੀ ਸਤੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, Chalo Bulaava Aaya Hai. ਜ਼ਰੂਰ ਦੇਖਿਓ, ਬਹੁਤ ਸੋਹਣਾ ਮੈਸੇਜ ਦੇਗੀ ਤੁਹਾਨੂੰ, ਤੁਸੀਂ ਬਹੁਤ ਕੁਝ ਸਿੱਖ ਕੇ ਜਾਓਗੇ ਤੇ ਬਹੁਤ ਕੁਝ ਆਪਣੇ ਨਾਲ ਲੈ ਕੇ ਜਾਓਗੇ ਫਿਲਮ ਦੇ ਦੁਆਰਾ। ਸੋ ਅ, ਇਹੀ ਬੇਨਤੀ ਹੈ ਜੀ, ਛੱਬੀ ਜਨ ਛੱਬੀ ਜਨਵਰੀ ਕਹਿਣ ਲੱਗਾ ਸੀਗਾ, ਛੱਬੀ ਛੱਬੀ ਸਤੰਬਰ ਛੱਬੀ ਸਤੰਬਰ ਨੂੰ। ਸੋ ਤੁਸੀਂ ਪਿਆਰ ਕਰਦੇ ਹੋ, ਇੰਨੀ ਬਹੁਤ ਖੁਸ਼ੀ ਹੁੰਦੀ ਹੈ। ਸੋ ਮੈਂ ਮੈਂ ਹਜੇ ਬੋਲ ਰਿਹਾ ਪਿੱਛੋਂ ਮੈਨੂੰ। ਹਾਂਜੀ, ਹਾਂ, ਚਲੋ ਸੈਕਿੰਡ ਪਾਰਟ ਸਹੀ ਭਾਜੀ, ਅ, ਮਾਲਕ ਕਰਨ ਵਾਲਾ ਆਪੇ। ਬਾਕੀ ਤੁਹਾਡਾ ਪਿਆਰ ਹਮੇਸ਼ਾ ਨਾਲ ਰਵੇ ਤੇ ਬਾਈ ਕੰਮ ਕਰਦੇ ਰਹੀਏ, ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Thank you ਜੀ।
ਆਓ ਜੀ।
ਜੈ ਮਾਤਾ ਦੀ।
ਆਓ ਆਓ ਆਓ, ਤੁਸੀਂ ਆਓ।
ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ।
ਮੈਨੂੰ ਲੱਗਦਾ ਹੈ ਵੀ ਅ, ਅਸੀਂ ਇਹ ਫਿਲਮ ਤਿਆਰ ਨਹੀਂ ਕੀਤੀ, ਫਿਲਮ ਨੇ ਸਾਨੂੰ ਆਪਣੇ ਆਪ ਜੋੜ ਲਿਆ। ਜਿੰਨੇ ਕਲਾਕਾਰ ਹੈ, ਜਿੰਨੇ ਕਰੂ ਮੈਂਬਰਸ ਹੈ, ਇਹ ਸਭ ਆਪਣੇ ਆਪ ਜੁੜੇ ਹੈ। ਬੜੀ ਕਿਰਪਾ ਰਹੀ ਮਾਤਾ ਰਾਣੀ ਦੀ, ਸਾਰੇ ਅ, ਭਵਨਾਂ ਤੇ ਸਾਨੂੰ ਅ, ਮੱਥਾ ਟੇਕਣ ਦਾ ਮੌਕਾ ਮਿਲਿਆ, ਆਸ਼ੀਰਵਾਦ ਮਿਲਿਆ। ਤੁਸੀਂ ਫਿਲਮ 'ਚ ਦੇਖਿਆ ਹੋਊਗਾ ਹੈ ਨਾ, ਜਿਹੜੇ ਭਗਤ ਹੈ ਉਹਨਾਂ ਨੂੰ ਇਹ ਫਿਲਮ 'ਚ ਦੇ- ਜਦੋਂ ਦੇਖਣ ਆਉਣਗੇ ਤਾਂ ਉਦੋਂ ਅ, ਉਹ ਇੱਥੇ ਸਾਰੀਆਂ ਦੇਵੀਆਂ ਦੇ ਦਰਸ਼ਨ ਕਰਨਗੇ, ਆਸ਼ੀਰਵਾਦ ਪਾਉਣਗੇ। ਬ- ਹੱਥ ਜੋੜ ਕੇ ਬੇਨਤੀ ਹੈ ਵੀ ਫਿਲਮ ਦੇਖਣ ਜ਼ਰੂਰ ਆਓ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲੋਗੇ ਤੁਸੀਂ? ਬੋਲੋਗੇ? ਬੋਲੋ, ਕੀ ਬੋਲਣਾ ਚਾਹੁੰਦੇ?
ਬੋਲੋ।
ਬਹੁਤ ਵਧੀਆ ਲੱਗਿਆ ਸਤਿੰਦਰ ਸਰ ਨਾਲ ਕੰਮ ਕਰਕੇ ਔਰ ਬਹੁਤ ਸਾਊਂਡ ਬਹੁਤ ਵਧੀਆ ਸੀ ਤੇ ਬਹੁਤ ਵਧੀਆ ਮੂਵੀ ਹੈ, ਸਾਡੇ ਨਾਲ
ਬਹੁਤ ਸੋਹਣਾ ਕੀਤਾ ਤੁਸੀਂ। ਹਾਂ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਔਰ ਬੜੇ ਖੁਸ਼ਨਸੀਬ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਪਹਿਲਾ ਮੌਕਾ ਮਿਲੇ ਔਰ ਪਹਿਲਾ ਮੌਕਾ ਐਸਾ ਮਿਲੇ ਕਿ ਉਹਦੇ ਵਿੱਚ ਰਚਵੀਆਂ ਦੁਆਵਾਂ ਹੋਣ ਔਰ ਕਿਰਪਾ ਹੋਵੇ ਮਾਤਾ ਰਾਣੀ ਦੀ। ਔਰ ਮੇਰੇ ਲਈ ਬੜਾ ਇਹ ਇੱਕ ਤੋਹਫਾ ਮਾਤਾ ਰਾਣੀ ਵੱਲੋਂ ਕਹਿ ਸਕਦੇ ਹਾਂ ਕਿ ਇਸ ਫਿਲਮ ਦਾ ਪਾਰਟ ਬਣਨ ਦਾ ਮੌਕਾ ਮਿਲਿਆ, ਪਹਿਲਾ Song ਗਾਉਣ ਦਾ ਮੌਕਾ ਮਿਲਿਆ ਔਰ ਕੁਝ ਲਿਖਿਆ, ਰਿਪਰੈਜ਼ੈਂਟ ਕੀਤਾ ਔਰ ਸਾਡੇ
ਕਰਾਂ ਬੇਸ਼ੁਮਾਰ, ਮੈਂ ਤੈਨੂੰ ਪਿਆਰ ਕਰਾਂ ਬੇਸ਼ੁਮਾਰ, ਮੈਂ ਤੇਰੇ ਤੇ ਫਿਦਾ ਸੱਜਣਾ, ਓ ਮੇਰੇ ਯਾਰ ਮੇਰੇ ਦਿਲਦਾਰ, ਉਹ ਰੱਬ ਹੈ ਗਵਾਹ ਸੱਜਣਾ।
ਉਹਦਾ ਮਿਊਜ਼ਿਕ ਕੀਤਾ ਸਾਡੇ ਭਾਜੀ ਨੇ।
Chalo Bulaava Aaya Hai, ਜੈ ਮਾਤਾ ਦੀ।
ਔਰ ਸਾਰਿਆਂ ਨੇ ਜ਼ਰੂਰ, ਮਾਤਾ ਰਾਣੀ ਨੇ ਬੜਾ ਕਰਮ ਕੀਤਾ, ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਖਾਸ ਕਰ ਮੈਡਮ ਜੀ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ।
Thank you, thank you.
Sorry team ਨੇ ਬਹੁਤ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ। ਸਾਰਿਆਂ ਨੂੰ ਬਲੇਸਿੰਗਸ ਦੇਣੀ ਹੈ, ਸਾਨੂੰ ਜ਼ਰੂਰ ਦੇਖਣਾ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਮੈਂ ਤੁਹਾਡੀ ਪੁੰਨਿਆ ਮਹਿਤਾ, ਗਿੰਨੀ ਦੇ ਕੈਰੈਕਟਰ 'ਚ ਤੁਸੀਂ ਮੈਨੂੰ ਦੇਖੋਗੇ ਐਂਡ I really hope ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਵੇ। ਮੈਂ ਇਸ ਪ੍ਰੋਜੈਕਟ ਦਾ ਪਾਰਟ ਬਣ ਕੇ I feel so grateful, I feel so blessed, so happy today. ਸਾਰਿਆਂ ਦਾ ਇੰਨਾ ਪਿਆਰ ਮਿਲ ਰਿਹਾ, ਇੰਨੀ ਪਿਆਰੀ ਕਾਸਟ। I think ma'am ਦਾ ਜਿਹੜੀ ਫਲੇਵਰ ਹੈ ਮੂਵੀ 'ਚ, I feel that is gonna be so amazing. ਤੁਸੀਂ ਬਹੁਤ ਇੰਜੋਏ ਕਰੋਗੇ। ਮੈਂ ਪਰਸਨਲੀ ਬਹੁਤ ਇੰਜੋਏ ਕੀਤਾ ਐਂਡ ਸਾਰਿਆਂ ਨੇ ਬਹੁਤ ਕਮਾਲ ਦਾ ਕੰਮ ਕੀਤਾ ਹੈ। ਐਂਡ ਜੇ ਮੈਂ ਇਸ ਮੂਵੀ ਦਾ ਪਾਰਟ ਨਾ ਵੀ ਹੁੰਦੀ ਤਾਂ ਵੀ ਮੈਂ ਇਹੀ ਕਹਿੰਦੀ ਵੀ ਜ਼ਰੂਰ ਜਾ ਕੇ ਦੇਖਿਓ twenty six of September ਨੂੰ। It's a beautiful, beautiful movie. I think ਜਦ ਸਾਨੂੰ ਨਰੇਟ ਕੀਤੀ ਗਈ ਸੀ, ਉਹਦੇ ਨਾਲੋਂ ਵੀ ਬਹੁਤ ਬਹੁਤ ਬਹੁਤ, it's ten x more beautiful and ਬਹੁਤ ਤੁਹਾਨੂੰ ਨਾ ਰਿਲੈਕਸਡ, ਕਾਮ ਫੀਲ ਹੋਗਾ and you relate with the characters, and I really hope you all enjoy. Thank you so much.
ਤੁਸੀਂ ਵੀ ਬਹੁਤ ਸੋਹਣਾ ਕੀਤਾ।
ਲੱਗਿਆ ਤੁਹਾਨੂੰ ਇਸ ਫਿਲਮ ਦੇ ਵਿੱਚ, ਫਿਲਮ ਦੇਖ ਕੇ ਕੀ ਖਾਸ ਲੱਗਿਆ?
ਫਿਲਮ ਦੇਖ ਕੇ ਮੈਨੂੰ ਇਹੀ ਖਾਸ ਲੱਗਿਆ ਵੀ ਸਾਰਿਆਂ ਨੇ ਕਿੰਨਾ ਕਮਾਲ ਦਾ ਕੰਮ ਕੀਤਾ ਹੈ ਐਂਡ ਇੰਨੇ ਪਿਆਰੀ ਤਰੀਕੇ ਨਾਲ ਇਸ਼ੂਜ਼ ਜਿਹੜੇ ਹੈ ਅੱਜ ਕੱਲ੍ਹ, ਜੋ ਪ੍ਰੋਬਲਮਸ ਅਸੀਂ ਫੇਸ ਕਰਦੇ ਹਾਂ, ਉਹਨਾਂ ਨੂੰ ਇਸ ਇੰਨੀ ਬਿਊਟੀਫੁਲੀ ਡਿਪਿਕਟ ਕੀਤਾ ਗਿਆ ਹੈ। ਉਹਦੇ ਸੋਲਿਊਸ਼ਨਸ ਦੱਸੇ ਗਏ ਹੈ ਵੀ ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ, how can we help, how can we improve our relations, ਅਸੀਂ ਆਪਣੇ ਰਿਸ਼ਤਿਆਂ ਨੂੰ ਕਿਵੇਂ ਹੋਰ ਗੂੜਾ ਕਰ ਸਕਦੇ ਹਾਂ, ਕਿਵੇਂ ਹੋਰ ਕਨੈਕਟ ਕਰ ਸਕਦੇ ਹਾਂ ਆਪਣੀ ਫੈਮਿਲੀ ਨਾਲ ਔਰ ਰੱਬ ਨਾਲ। ਉਸ ਫੇਥ, ਉਸ ਬਿਲੀਫ ਨੂੰ ਇੰਨੇ ਪਿਆਰੇ ਤਰੀਕੇ ਨਾਲ ਡਿਪਿਕਟ ਕੀਤਾ ਗਿਆ। I think ਉਸ ਤੋਂ ਜ਼ਿਆਦਾ ਖਾਸ ਗੱਲ ਕੋਈ ਨਹੀਂ ਹੋ ਸਕਦੀ। Thank you, thank you.
Thank you so much, guys.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਮ ਬਹੁਤ ਸੋਹਣੀ ਬਣੀ ਹੈ। ਮੀਡੀਆ ਨੂੰ ਮੇਰੀ ਰਿਕੁਐਸਟ ਹੈ ਕਿ ਇਸ ਫਿਲਮ ਨੂੰ ਘਰ ਘਰ ਦੇ ਵਿੱਚ ਪਹੁੰਚਾਓ। ਜਿਵੇਂ ਤੁਸੀਂ ਅੱਗੇ ਸਪੋਰਟ ਕਰ ਰਹੇ ਹੋ, ਉਵੇਂ ਸਾਨੂੰ ਹੋਰ ਸਪੋਰਟ ਕਰੋ ਤੇ ਸਾਡੀ ਫਿਲਮ ਨੂੰ ਕਾਮਯਾਬ ਕਰਨਾ ਤੁਹਾਡੇ ਹੱਥ ਹੈ। Thank you.
You so much, sir.
ਸਭ ਤੋਂ ਪਹਿਲੇ ਤਾਂ ਮੈਂ ਜਿਹੜੇ ਡਾਇਰੈਕਟਰ ਹੈ, ਪ੍ਰੋਡਿਊਸਰ ਹੈ, ਜਿਹੜੀ ਟੀਮ ਹੈ, ਇਸ ਪੂਰੀ ਟੀਮ ਨੂੰ ਵਧਾਈ ਦੇਣਾ ਚਾਹੂੰਗਾ। ਮੈਂ ਸਭ ਤੋਂ ਇਹੀ ਪ੍ਰਾਰਥਨਾ ਕਰੂੰਗਾ, ਜਿੰਨੇ ਵੀ ਫੈਮਿਲੀ ਵਾਲੇ ਹੈ, ਕਿ ਸਾਰੇ ਆ ਕੇ ਫਿਲਮ ਜ਼ਰੂਰ ਦੇਖਣ। ਮੈਂ ਟ੍ਰੇਲਰ ਦੇਖਿਆ ਹੈ, ਟ੍ਰੇਲਰ ਬਹੁਤ ਹੀ ਵਧੀਆ ਹੈ, ਟ੍ਰੇਲਰ ਬਹੁਤ ਵਧੀਆ ਲੱਗਿਆ ਮੈਨੂੰ ਤੇ ਮੈਂ ਸਾਰੇ ਲੋਕਾਂ ਨੂੰ ਇਹ ਪ੍ਰਾਰਥਨਾ ਕਰੂੰਗਾ ਕਿ ਸਾਰੇ ਇੱਕ ਵਾਰ ਆ ਕੇ ਜ਼ਰੂਰ ਫਿਲਮ ਦੇਖਣ ਇਹ ਛੱਬੀ ਤਰੀਕ ਨੂੰ ਸਿਨੇਮਾ ਹਾਲ ਦੇ ਵਿੱਚ। ਦੇਖੋ, ਮੈਂ ਤੇ ਇਹੀ ਕਹਿਣਾ ਚਾਹੂੰਗਾ, ਇੰਡਸਟਰੀ ਦੇ ਵਿੱਚ ਕਿਸੇ ਨੇ ਬਹੁਤ ਟਾਈਮ ਬਾਅਦ ਇਹ ਪਹਿਲ ਕੀਤੀ ਹੈ ਨਾ, ਤੇ ਮੈਂ ਕਹੂੰਗਾ ਕਿ ਅੱਗੇ ਵੀ ਸਾਡੇ ਜਿਹੜੇ ਲੋਕ ਹੈ ਜੁੜਦੇ ਰਹਿਣ, ਬੱਚੇ ਹੈ ਧਾਰਮਿਕ ਚੀਜ਼ਾਂ ਨਾਲ ਜੁੜਦੇ ਰਹਿਣ। ਇਸ ਇਸ ਫਿਲਮ ਦੇ ਨਾਲ ਹੋ ਸਕਦਾ ਹੈ ਬਹੁਤ ਵਧੀਆ ਮੈਸੇਜ ਜਾਵੇ ਸਾਰੇ ਲੋਕਾਂ ਨੂੰ ਤੇ ਪੂਰੀ ਫੈਮਿਲੀ ਦੇਖਣ ਆਵੇ। ਮੈਂ ਚਿੰਤਪੁਰਨੀ ਮੰਦਿਰ ਬਾਰੇ ਦੱਸ ਸਕਦਾ ਹਾਂ, ਹੈ ਨਾ? ਜੋ ਚਿੰਤਪੁਰਨੀ ਮੰਦਿਰ ਹੈ ਸਾਡਾ, ਉਹ ਹਨਾ ਬਾਵਨ ਸ਼ਕਤੀ ਪੀਠਾਂ 'ਚ ਇੱਕ ਸ਼ਕਤੀ ਪੀਠ ਵੀ ਹੈਗਾ, ਸਿੱਧ ਪੀਠ ਵੀ ਹੈਗਾ ਹੈ। ਤੇ ਉੱਥੇ ਜਿਹੜਾ ਹਲਵੇ ਤੇ ਚਨੇ ਦਾ ਮੇਨ ਭੋਗ ਲੱਗਦਾ ਹੈ, ਬਟ ਬ੍ਰਿਕਸ਼ ਦੀ ਮਾਨਿਅਤਾ ਹੈਗੀ ਹੈ ਉੱਧਰ ਕਿ ਤੁਸੀਂ ਸਾਰੇ ਹਨਾ ਉੱਥੇ ਜਾ ਕੇ ਮੌਲੀ ਬੰਨ੍ਹਦੇ ਹੋ, ਆਪਣੀ ਮਨੋਕਾਮਨਾ ਮੰਗਦੇ ਹੋ। ਇਸ ਉੱਥੇ ਜਿਹੜਾ ਮੇਨ ਬਟ ਬ੍ਰਿਕਸ਼ ਹੈ, ਉਹਦੀ ਇਹ ਮਾਨਿਅਤਾ, ਤੁਸੀਂ ਜਾ ਕੇ ਮੌਲੀ ਬੰਨੋ ਉੱਥੇ। ਨਹੀਂ, ਮੈਂ ਚਾਹੁੰਦਾ ਕਿ ਧਰਮ ਦੇ ਉੱਤੇ ਫਿਲਮ ਬਣੇ ਕਿ ਹਨਾ ਸੋਸ਼ਲ ਮੈਸੇਜ ਵਧੀਆ ਜਾਏਗਾ, ਸਾਡੇ ਬੱਚੇ ਪਰਿਵਾਰ ਸਾਰੇ ਜੁੜਨਗੇ ਇਹਦੇ ਨਾਲ। ਤੇ ਬਾਕੀ ਮੈਂ ਫਿਲਮ ਦੇਖੂੰਗਾ, ਉਸ ਤੋਂ ਬਾਅਦ ਆ ਕੇ ਤੁਹਾਨੂੰ ਸਭ ਕੁਝ ਦੱਸੂੰਗਾ। ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ, ਠੀਕ ਹੋ?
ਮਾਤਾ ਦਾ ਬੁਲਾਵਾ ਆ ਹੀ ਗਿਆ।
ਮਾਤਾ ਦਾ ਬੁਲਾਵਾ ਆ ਗਿਆ ਜੀ। ਸਾਡੀ ਫਿਲਮ ਛੱਬੀ ਨੂੰ Chalo Bulaava Aaya Hai, ਵਿਦ ਫੈਮਿਲੀ ਆਓ ਜ਼ਰੂਰ ਦੇਖਣ, ਬਹੁਤ ਪਿਆਰੀ ਮੂਵੀ ਹੈ। ਮੈਂ ਮਿਊਜ਼ਿਕ ਕੀਤਾ ਫਿਲਮ ਦੇ ਵਿੱਚ ਤੇ ਦੋ ਗਾਣੇ ਗਾਏ ਵੀ ਹੈ, ਤੁਹਾਨੂੰ ਦੋ ਲਾਈਨਾਂ ਸੁਣਾ ਵੀ ਦਿੰਦੇ ਉਹਦੀਆਂ। ਮਿਹਰਾਂ ਵਾਲੀ ਨੇ ਮਿਹਰ ਕਰੀ ਤੇ ਸਾਨੂੰ ਲੜ ਨਾਲ ਲਾਇਆ ਹੈ, Chalo Bulaava Aaya Hai, ਮਾਤਾ ਨੇ ਬੁਲਾਇਆ ਹੈ। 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 ਬਹੁਤ ਪਿਆਰੀ ਮੂਵੀ ਹੈ ਜੀ, ਸਾਰੇ ਜਾਣੇ ਵਿਦ ਫੈਮਿਲੀਜ਼ ਛੱਬੀ ਨੂੰ ਜ਼ਰੂਰ ਆਓ ਥੀਏਟਰ ਦੇਖਣ। Love you all from your Mister Wow.
ਭਾਜੀ, ਕਿੰਨੇ ਗਾਣੇ ਟੋਟਲ? ਇੱਕ ਗਾਣਾ ਹੋਰ ਰਿਲੀਜ਼ ਹੋਇਆ ਹਾਲੇ ਕੱਲ੍ਹ ਪਰਸੋਂ।
ਹਾਂਜੀ, ਅ, ਇੱਕ ਰੋਸ਼ਨ ਭਾਜੀ ਦਾ ਰਿਲੀਜ਼ ਹੋ ਗਿਆ ਜੀ, ਮਨੀ ਲਾਡਲਾ ਵੀਰੇ ਦਾ ਰਿਲੀਜ਼ ਹੋ ਗਿਆ, ਇੱਕ ਅੱਜ ਸਲੀਮ ਭਾਜੀ ਦਾ ਵੀ ਰਿਲੀਜ਼ ਹੋ ਗਿਆ। ਤਿੰਨ ਗਾਣੇ ਰਿਲੀਜ਼ ਹੋ ਚੁੱਕੇ ਆ ਜੀ। ਟੋਟਲ ਛੇ ਸੌਂਗਸ ਨੇ ਫਿਲਮ ਦੇ ਵਿੱਚ, ਇੱਕ ਪ੍ਰਮੋਸ਼ਨਲ ਆ, ਪੰਜ ਦੂਜੇ ਸੌਂਗਸ ਸਾਰੇ ਮੈਂ, ਹਾਂਜੀ, ਮਿਊਜ਼ਿਕ ਸਾਰਾ ਮੇਰਾ। ਜੀ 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 ਬਹੁਤ ਪਿਆਰਾ ਜੀ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਫਿਲਮ ਕਰਕੇ, ਕਿਉਂਕਿ ਡਿਫਰੈਂਟ ਟਾਈਪ ਆਫ ਕਨਸੈਪਟ ਹੈ, ਰਿਲੀਜੀਅਸ, ਸਪਿਰਿਚੁਅਲ ਐਂਡ ਕਮਰਸ਼ੀਅਲ, ਸਾਰੇ ਐਂਗਲਸ ਮਿਕਸ ਕੀਤੇ ਇਹਦੇ ਵਿੱਚ। ਸੋ ਕਾਫੀ ਮਿਹਨਤ ਲੱਗੀ ਹੈ ਫਿਲਮ ਦੀ, ਪ੍ਰੋਡਿਊਸਰ ਸਾਹਿਬ ਦੀ ਵੀ, ਪਾਲਟਾ ਪ੍ਰੋਡਕਸ਼ਨਸ ਤੇ ਵੀਆਈਪੀ ਮੋਸ਼ਨ ਪਿਕਚਰਸ, ਬਹੁਤ ਮਿਹਨਤ ਲੱਗੀ ਸਾਰਿਆਂ ਦੀ। ਸੈਡ ਨਹੀਂ ਹੈਗਾ, ਰੋਮਾਂਟਿਕ ਆ। ਸੈਡ ਨਹੀਂ ਕਿਤੇ, ਮਾਤਾ ਦੇ ਭਜਨ ਨੇ ਜ਼ਿਆਦਾ ਤੇ ਰੋਮਾਂਟਿਕ ਆ ਤੇ ਇੱਕ ਬੀਟ Song ਆ, ਅ, ਭੰਗੜੇ ਵਾਲਾ, ਨੱਚਣ ਵਾਲਾ, ਹੈਪੀ ਬਰਥਡੇ ਦੇ ਉੱਤੇ। ਯਾ, thank you ਜੀ, thank you, thank you everyone.